ਬੀਬੀ ਰਸਿਕਲ ਜੀ ਸਸੀ ਕੈਮ ਕੀ ਹਾਲ ਠੀਕ ਠਾਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਦਰ ਬਣਾਵਾਂਗੇ ਇਹ ਭਗੌੜਾ ਦੱਲ ਹੈ ਸਾਡਾ ਕਾਲੀਦਰ ਬਣਾਏਗਾ ਤੁਹਾਡਾ ਭਗੌੜਾ ਜੀ ਨਹੀਂ ਇਹ ਭਗੋੜਾਦਲ ਹੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾ ਦਿੰਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੋੜਾ ਬੰਨਣਾ ਸੀਗਾ ਜੀ ਜੀ ਮੈਂ ਤਾਂ ਬੰਦਾ ਕਹਿ ਤੇ ਬੰਦੀ ਨਹੀਂ ਸੀ ਜੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆਣਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐਂ ਗੜੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਟੋਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਅੱਟ ਕਿਸੇ ਦੀ ਪਿਓ ਦੀ ਹੈ। ਉਹ ਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ। ਉਹ ਪਿਓ ਦੀ ਰਨਾ ਬਣਾਉਣਾ। ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਉਹ ਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ। ਨਹੀਂ ਬਣ ਜੀ। ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ। ਨਹੀਂ ਅਸੀਂ ਕੋਈ ਨਹੀਂ ਕਹਿੰਦੇ। ਤਾਂ ਹੀ ਕੁੱਥੇ ਹੋਏ ਆ ਜੀ ਤੁਸੀਂ। ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਨ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਜੀ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਖਾ ਦੇਣ ਲਈ ਤੁਹਾਨੂੰ ਆਖਾ ਦੇਣ ਲਈ ਕੀਤਾ ਸੀ ਭूण ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮੰਨ ਮੰਨ ਤੂੰ ਕੀ ਹੋਊਗਾ ਟੋਡਾ ਜੀ ਜੀ ਬੀਬੀ ਸਸੀ ਕਲ ਜੀ ਸਸੀ ਕੈਮ ਕੀ ਹਾਂ ਠੀਕ ਠਾਕ ਜੀ ਬਹੁਤ ਚੰਗੀ ਕਿ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਰ ਬਣਾਵਾਂਗੇ ਇਹ ਕਿਹੜਾ ਭਗੌੜਾ ਦੱਲ ਹੈ ਸਾਡਾ ਕਾਲੀਰ ਬਣਾਏਗਾ ਤੁਹਾਡਾ ਭਗੌੜਾ ਜੀ ਨਹੀਂ ਇਹ ਭਗੌੜਾ ਦੱਲ ਹੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾ ਦਿੰਦੇ ਫੇਰ ਜੀ ਕਿਉਂ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਨਣਾ ਸੀਗਾ ਜੀ ਜੀ ਮੈਂ ਤਾਂ ਬਣਾਇਆ ਤੇ ਬੰਦੀ ਨਹੀਂ ਜੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐ ਗੜੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਠੋਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜਿਵੇਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹ ਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਰਹਾ ਨਾ ਬਣਾਉਣਾ ਉਹ ਪਿਓ ਦੀ ਰਹਾ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਕੁੱਥੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲਓ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15-16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਔਖਾ ਦੇਣ ਲਈ ਤੁਹਾਨੂੰ ਔਖਾ ਦੇਣ ਲਈ ਕੀਤਾ ਸੀ ਪੁਰਾਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰਤੋਂ ਮੈਂ ਕਿਹਾ ਮਨ ਮੰਨ ਦੂਗੀ ਹੋ